ਇੱਦਾਂ ਇੱਕ ਹੋਰ ਖਬਰ ਆ ਰਹੀ ਆ ਭਈ ਆਈਸ ਵਾਲਿਆਂ ਨੇ ਇੱਕ 19 ਸਾਲਾਂ ਦਾ ਨੌਜਵਾਨ ਉਸ ਨੂੰ ਅਰੈਸਟ ਕਰ ਲਿਆ ਤੇ ਉਹਨਾਂ ਨੇ ਰਿਅਲਾਈਜ਼ ਵੀ ਕੀਤਾ ਵੀ ਅਸੀਂ ਰੋਂਗ ਨੌਜਵਾਨ ਜਿਹੜਾ ਆ ਇਹ ਅਰੈਸਟ ਕੀਤਾ ਆ, ਪਰ ਐਨੀਵੇਜ਼ ਸਟਿਲ ਉਸ ਨੂੰ ਜਿਹੜੀ ਆ ਐਲ ਸਾਲਵਾਡੋਰ ਦੀ ਜਿਹੜੀ ਸਭ ਤੋਂ ਗੰਦੀ ਜੇਲ੍ਹ ਆ ਉੱਥੇ ਭੇਜ ਦਿੱਤਾ ਗਿਆ। ਇਹ ਅੱਜ ਦਾ ਨਿਊਜ਼ ਵੀਕ ਮੈਗਜ਼ੀਨ ਆ, ਉਹ ਰਿਪੋਰਟ ਕਰ ਰਿਹਾ ਵੀ ICE agent realize they arrested wrong teen but took him anyways, ਹਨਾ।
ਵੀ ਚੱਕ ਲਿਆ ਵੀ ਹੁਣ ਲੈ ਕੇ ਹੀ ਜਾਣਾ, ਮਤਲਬ ਧੱਕਾ ਆ ਵੀ ਪੂਰਾ ਹੀ ਕਰਨਾ ਆ। ਸੋ ਇਹ ਜਿਹੜੀ ਸਥਿਤੀ ਆ ਜੀ।
ਮੈਰਵਿਲ ਗੁਟਰੇਜ਼ ਨਾਮ ਦਾ ਬੰਦਾ ਕਹਿੰਦੇ ਪਈ 19 ਸਾਲਾਂ ਦਾ, ਜਦੋਂ ਉਹਦੇ ਫਾਦਰ ਵਿਲਮਰ ਗੁਟੀਮਰਜ਼ ਨੇ ਇਹ ਕਿਹਾ ਵੀ ਉਹਦੇ ਮੁੰਡੇ ਨੂੰ ਸਨੈਚ ਕਰ ਲਿਆ ਆਈਸ ਵਾਲਿਆਂ ਨੇ, ਗ੍ਰੈਬ ਕਰ ਲਿਆ। ਹੋਰ ਉੱਥੇ ਦੋ ਹੋਰ ਨੌਜਵਾਨ ਸੀਗੇ ਇੱਕ ਬਿਲਡਿੰਗ ਦੇ ਵਿੱਚ ਤੇ ਆਈਸ ਵਾਲਿਆਂ ਨੇ ਕਿਹਾ ਵੀ ਨਹੀਂ, ਇਹ ਬੰਦਾ ਨਹੀਂ ਹੈਗਾ, ਹੋਰ ਆ। ਜਦੋਂ ਉਹਨੇ ਫੜ ਲਿਆ ਬਾਕੀ ਦਿਆਂ ਨੇ, ਉਹ ਕਹਿੰਦੇ ਕੋਈ ਨਹੀਂ, ਇਹ ਮੈਟਰ ਨਹੀਂ ਕਰਦਾ, ਇਹਨੂੰ ਵੀ ਲੈ ਚਲੋ। ਸੋ ਉਹਨੂੰ ਵੀ ਜਿਹੜੇ ਨਾਲ ਲੈ ਗਏ ਦੇਖੋ। ਸੋ ਐਲਵਾਡੋਰ ਦੇ ਪ੍ਰੈਜ਼ੀਡੈਂਟ ਨਾਈਬ ਬੁਕੇਲੇ ਨੇ ਆਪਾਂ ਦੱਸੇ ਚੁੱਕੇ ਆ ਵੀ ਕੀ ਕੁਝ ਕਿਹਾ ਗਾਰਸੀਆ ਦੇ ਸੰਬੰਧ ਦੇ ਵਿੱਚ। ਸੋ ਜਿਹੜਾ ਇਹ ਨੌਜਵਾਨ ਗੁਟਰੇਜ਼ ਆ, ਇਹ ਵੈਨਜ਼ੂਏਲਾ ਤੋਂ ਭੱਜ ਕੇ ਇੱਥੇ ਆਇਆ ਸੀ। ਅਸਾਈਲਮ ਦਾ ਕੇਸ ਉਹਦਾ USA ਦੇ ਵਿੱਚ ਚੱਲ ਰਿਹਾ ਸੀ ਤੇ ਉਹਨੂੰ ਬ੍ਰੌਂਕਸ ਦਾ ਜੋ ਆਈਸ ਏਜੰਟਸ ਹੈਗੇ ਆ ਬ੍ਰੌਂਕਸ ਏਰੀਏ ਦੇ, ਉੱਥੇ ਉਹਨਾਂ ਵੱਲੋਂ ਡਿਟੇਨ ਕੀਤਾ ਗਿਆ ਸੀ। ਉਹਦੇ ਫਾਦਰ ਵੱਲੋਂ ਇਹ ਦੱਸਿਆ ਗਿਆ ਵੀ ਪਹਿਲਾਂ ਉਹਨਾਂ ਨੇ ਬਿਲਕੁਲ ਐਕਨੋਲਜ ਕੀਤਾ ਵੀ ਇਹ ਉਹ ਇੰਡੀਵਿਜੂਅਲ ਨਹੀਂ ਹੈਗਾ ਜਿਹਨੂੰ ਅਸੀਂ ਲੱਭ ਰਹੇ ਹੈਗੇ ਆ, ਪਰ ਹੁਣ ਅਸੀਂ ਫੜ ਲਿਆ, ਪਰ ਇਹਨੂੰ ਵੀ ਅਸੀਂ ਭੇਜਣ ਜਾ ਰਹੇ ਹੈਗੇ ਆ। ਸੋ ਉਹਦੀ ਫੈਮਿਲੀ ਤੇ ਉਹਦੇ ਜਿਹੜੇ ਅਟਾਰਨੀ ਆ ਗੁਟਰੇਜ਼ ਦੇ, ਉਹ ਇਹ ਕਹਿ ਰਿਹਾ ਵੀ ਕਿਸੇ ਤਰ੍ਹਾਂ ਦਾ ਵੀ ਉਹਦਾ ਕ੍ਰਿਮੀਨਲ ਰੈਕੋਰਡ ਨਹੀਂ, ਕਿਸੇ ਤਰ੍ਹਾਂ ਦੀ ਉਹਦੀ ਗੈਂਗ ਅਫੀਲੀਏਸ਼ਨ ਨਹੀਂ ਹੈ, ਕਹਿੰਦੇ ਕਿਸੇ ਤਰ੍ਹਾਂ ਦਾ ਟੈਟੂ ਵੀ ਨਹੀਂ ਉਹਦੇ ਸਰੀਰ ਦੇ ਉੱਤੇ, ਪਰ ਸਟਿਲ ਉਸ ਨੂੰ ਜਿਹੜਾ ਆ ਅਰੈਸਟ ਕਰ ਲਿਆ ਗਿਆ ਤੇ ਹੁਣ ਉਸ ਨੂੰ ਜਿਹੜਾ ਉੱਥੇ ਭੇਜ ਦਿੱਤਾ ਗਿਆ ਹੈ।
ਜੀ।
ਇੱਦਾਂ ਇੱਕ ਹੋਰ ਖਬਰ ਆ ਰਹੀ ਆ ਭਈ ਆਈਸ ਵਾਲਿਆਂ ਨੇ ਇੱਕ 19 ਸਾਲਾਂ ਦਾ ਨੌਜਵਾਨ ਉਸ ਨੂੰ ਅਰੈਸਟ ਕਰ ਲਿਆ ਤੇ ਉਹਨਾਂ ਨੇ ਰਿਅਲਾਈਜ਼ ਵੀ ਕੀਤਾ ਵੀ ਅਸੀਂ ਰੋਂਗ ਨੌਜਵਾਨ ਜਿਹੜਾ ਆ ਇਹ ਅਰੈਸਟ ਕੀਤਾ ਆ, ਪਰ ਐਨੀਵੇਜ਼ ਸਟਿਲ ਉਸ ਨੂੰ ਜਿਹੜੀ ਆ ਐਲ ਸਾਲਵਾਡੋਰ ਦੀ ਜਿਹੜੀ ਸਭ ਤੋਂ ਗੰਦੀ ਜੇਲ੍ਹ ਆ ਉੱਥੇ ਭੇਜ ਦਿੱਤਾ ਗਿਆ। ਇਹ ਅੱਜ ਦਾ ਨਿਊਜ਼ ਵੀਕ ਮੈਗਜ਼ੀਨ ਆ, ਉਹ ਰਿਪੋਰਟ ਕਰ ਰਿਹਾ ਵੀ ICE agent realize they arrested wrong teen but took him anyways, ਹਨਾ।
ਵੀ ਚੱਕ ਲਿਆ ਵੀ ਹੁਣ ਲੈ ਕੇ ਹੀ ਜਾਣਾ, ਮਤਲਬ ਧੱਕਾ ਆ ਵੀ ਪੂਰਾ ਹੀ ਕਰਨਾ ਆ। ਸੋ ਇਹ ਜਿਹੜੀ ਸਥਿਤੀ ਆ ਜੀ।
ਮੈਰਵਿਲ ਗੁਟਰੇਜ਼ ਨਾਮ ਦਾ ਬੰਦਾ ਕਹਿੰਦੇ ਪਈ 19 ਸਾਲਾਂ ਦਾ, ਜਦੋਂ ਉਹਦੇ ਫਾਦਰ ਵਿਲਮਰ ਗੁਟੀਮਰਜ਼ ਨੇ ਇਹ ਕਿਹਾ ਵੀ ਉਹਦੇ ਮੁੰਡੇ ਨੂੰ ਸਨੈਚ ਕਰ ਲਿਆ ਆਈਸ ਵਾਲਿਆਂ ਨੇ, ਗ੍ਰੈਬ ਕਰ ਲਿਆ। ਹੋਰ ਉੱਥੇ ਦੋ ਹੋਰ ਨੌਜਵਾਨ ਸੀਗੇ ਇੱਕ ਬਿਲਡਿੰਗ ਦੇ ਵਿੱਚ ਤੇ ਆਈਸ ਵਾਲਿਆਂ ਨੇ ਕਿਹਾ ਵੀ ਨਹੀਂ, ਇਹ ਬੰਦਾ ਨਹੀਂ ਹੈਗਾ, ਹੋਰ ਆ। ਜਦੋਂ ਉਹਨੇ ਫੜ ਲਿਆ ਬਾਕੀ ਦਿਆਂ ਨੇ, ਉਹ ਕਹਿੰਦੇ ਕੋਈ ਨਹੀਂ, ਇਹ ਮੈਟਰ ਨਹੀਂ ਕਰਦਾ, ਇਹਨੂੰ ਵੀ ਲੈ ਚਲੋ। ਸੋ ਉਹਨੂੰ ਵੀ ਜਿਹੜੇ ਨਾਲ ਲੈ ਗਏ ਦੇਖੋ। ਸੋ ਐਲਵਾਡੋਰ ਦੇ ਪ੍ਰੈਜ਼ੀਡੈਂਟ ਨਾਈਬ ਬੁਕੇਲੇ ਨੇ ਆਪਾਂ ਦੱਸੇ ਚੁੱਕੇ ਆ ਵੀ ਕੀ ਕੁਝ ਕਿਹਾ ਗਾਰਸੀਆ ਦੇ ਸੰਬੰਧ ਦੇ ਵਿੱਚ।
ਸੋ ਜਿਹੜਾ ਇਹ ਨੌਜਵਾਨ ਗੁਟਰੇਜ਼ ਆ, ਇਹ ਵੈਨਜ਼ੂਏਲਾ ਤੋਂ ਭੱਜ ਕੇ ਇੱਥੇ ਆਇਆ ਸੀ। ਅਸਾਈਲਮ ਦਾ ਕੇਸ ਉਹਦਾ USA ਦੇ ਵਿੱਚ ਚੱਲ ਰਿਹਾ ਸੀ ਤੇ ਉਹਨੂੰ ਬ੍ਰੌਂਕਸ ਦਾ ਜੋ ਆਈਸ ਏਜੰਟਸ ਹੈਗੇ ਆ ਬ੍ਰੌਂਕਸ ਏਰੀਏ ਦੇ, ਉੱਥੇ ਉਹਨਾਂ ਵੱਲੋਂ ਡਿਟੇਨ ਕੀਤਾ ਗਿਆ ਸੀ। ਉਹਦੇ ਫਾਦਰ ਵੱਲੋਂ ਇਹ ਦੱਸਿਆ ਗਿਆ ਵੀ ਪਹਿਲਾਂ ਉਹਨਾਂ ਨੇ ਬਿਲਕੁਲ ਐਕਨੋਲਜ ਕੀਤਾ ਵੀ ਇਹ ਉਹ ਇੰਡੀਵਿਜੂਅਲ ਨਹੀਂ ਹੈਗਾ ਜਿਹਨੂੰ ਅਸੀਂ ਲੱਭ ਰਹੇ ਹੈਗੇ ਆ, ਪਰ ਹੁਣ ਅਸੀਂ ਫੜ ਲਿਆ, ਪਰ ਇਹਨੂੰ ਵੀ ਅਸੀਂ ਭੇਜਣ ਜਾ ਰਹੇ ਹੈਗੇ ਆ। ਸੋ ਉਹਦੀ ਫੈਮਿਲੀ ਤੇ ਉਹਦੇ ਜਿਹੜੇ ਅਟਾਰਨੀ ਆ ਗੁਟਰੇਜ਼ ਦੇ, ਉਹ ਇਹ ਕਹਿ ਰਿਹਾ ਵੀ ਕਿਸੇ ਤਰ੍ਹਾਂ ਦਾ ਵੀ ਉਹਦਾ ਕ੍ਰਿਮੀਨਲ ਰੈਕੋਰਡ ਨਹੀਂ, ਕਿਸੇ ਤਰ੍ਹਾਂ ਦੀ ਉਹਦੀ ਗੈਂਗ ਅਫੀਲੀਏਸ਼ਨ ਨਹੀਂ ਹੈ, ਕਹਿੰਦੇ ਕਿਸੇ ਤਰ੍ਹਾਂ ਦਾ ਟੈਟੂ ਵੀ ਨਹੀਂ ਹੈ ਉਹਦੇ ਸਰੀਰ ਦੇ ਉੱਤੇ, ਪਰ ਸਟਿਲ ਉਸ ਨੂੰ ਜਿਹੜਾ ਆ ਅਰੈਸਟ ਕਰ ਲਿਆ ਗਿਆ ਤੇ ਹੁਣ ਉਸ ਨੂੰ ਜਿਹੜਾ ਉੱਥੇ ਭੇਜ ਦਿੱਤਾ ਗਿਆ ਹੈ।
ਜੀ।